Punjab ਦੇਖ ਰਹੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ, ਅਸੀਂ ਇਸ ਟਾਈਮ ਖੜੇ ਹਾਂ ਬੁਰਜ ਟਹਿਲ ਦਾਸ ਦੇ ਬੰਨ੍ਹ ਤੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਵੀ ਸੰਗਤਾਂ ਵੱਲੋਂ ਜੋ ਪੱਥਰ ਦੀ ਵੀ ਸੇਵਾ ਕੀਤੀ ਜਾ ਰਹੀ ਹੈ। ਇਸ ਟਾਈਮ ਬੰਨ੍ਹ ਦੇ ਉੱਪਰ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰਾਂ ਨੇ, ਮਹਾਂਪੁਰਸ਼ਾਂ ਨੇ ਜੋ ਇਸ ਬੰਨ੍ਹ ਦੀ ਕਮਾਂਡ ਸੰਭਾਲੀ ਹੈ, ਉਹਨਾਂ ਵੱਲੋਂ ਜੋ ਪੱਥਰ ਦੀ ਵੀ ਸੇਵਾ ਇੱਥੇ ਕੀਤੀ ਗਈ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਟਿੱਪਰ ਆ ਰਹੇ ਨੇ ਪੱਥਰਾਂ ਦੇ। ਸੰਤ ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠਾਂ ਤੁਸੀਂ ਦੇਖ ਰਹੇ ਹੋ ਵੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਜੋ ਕਾਰ ਸੇਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਮੌਕੇ ਦੀਆਂ ਤਸਵੀਰਾਂ, ਜੋ ਸਿੱਖ ਸੰਤਾਂ, ਗੁਰੂ ਦੀਆਂ ਸੰਤਾਂ, ਸੇਵਾਦਾਰਾਂ ਵੱਲੋਂ ਜੋ ਇਸ ਬੰਨ੍ਹ ਦੀ ਸੇਵਾ ਕੀਤੀ ਜਾ ਰਹੀ ਹੈ। ਕਾਰ ਸੇਵਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਤੋਂ ਸੰਤ ਮਹਾਂਪੁਰਸ਼ ਜਿਨ੍ਹਾਂ ਦੀ ਦੇਖ ਰੇਖ ਹੇਠਾਂ ਇਹ ਜੋ ਬੰਨ੍ਹ ਦੀ ਸੇਵਾ ਚੱਲ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਬਣਦਾ ਹੈ ਦਰਸ਼ਕਾਂ ਨੂੰ ਕਿ ਇਹਨਾਂ ਸੰਤਾਂ ਦੀ ਦੇਖ ਰੇਖ ਹੇਠਾਂ ਹੀ ਜੋ ਸ਼੍ਰੀ ਆਨੰਦਪੁਰ ਸਾਹਿਬ ਦੀ ਸੜਕ ਦਾ ਜੋ ਕਾਰਜ ਚੱਲਦਾ ਹੈ, ਉਹ ਇਹਨਾਂ ਦੇ ਯਤਨਾਂ ਸਦਕਾ ਹੀ ਚੱਲ ਰਿਹਾ ਹੈ। ਇਸ ਵੇਲੇ ਨਹੀਂ ਬੁਰਜ ਟਹਿਲ ਦਾਸ ਦੇ ਬੰਨ੍ਹ ਦੀ ਜੋ ਇਨੀ ਸੇਵਾ ਸੰਭਾਲੀ ਹੋਈ ਹੈ, ਪੂਰੇ ਹੀ ਤਨਦੇਹੀ ਦੇ ਨਾਲ ਪੂਰੀਆਂ ਸੰਗਤਾਂ, ਸਿੱਖ ਸੰਗਤਾਂ, ਗੁਰੂ ਦੀਆਂ ਸੰਗਤਾਂ, ਇਲਾਕੇ ਦੇ ਸੇਵਾਦਾਰ, ਵਿੱਚੇ ਦੱਸਿਆ ਰਿਹਾ ਕੁਛ ਵੀ ਜੋ ਇਹ ਬੰਨ੍ਹ ਠੇਕੇ ਤੇ ਦਿੱਤਾ ਗਿਆ, ਉਹਨਾਂ ਦੇ ਵੀ ਜੋ ਵਰਕਰ ਹੈ ਇੱਥੇ ਸੇਵਾ ਕਰ ਰਹੇ ਹਨ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜੋ ਪਾਣੀ ਦਾ ਵਹਾਅ ਹੈ ਕਾਫੀ ਤੇਜ਼ ਹੈ। ਨਾਲ ਇਹ ਵੀ ਤੁਸੀਂ ਦੇਖ ਸਕਦੇ ਹੋ ਜੋ ਕਾਫੀ ਵੱਡੀ ਲੰਬਾਈ ਦੇ ਵਿੱਚ ਜੋ ਬੰਨ੍ਹ ਨੂੰ ਇਹ ਪਾੜ ਪਿਆ ਹੈ, ਜੋ ਆਰਜੀ ਬੰਨ੍ਹ ਦੇ ਨਾਲ ਇੱਥੋਂ ਇਹਨੂੰ ਬੰਨ੍ਹਿਆ ਜਾ ਰਿਹਾ ਹੈ। ਇਸ ਟਾਈਮ ਤੁਸੀਂ ਜੋ ਪਾਣੀ ਦਾ ਵਹਾਅ ਵੀ ਦੇਖ ਸਕਦੇ ਹੋ। ਜੋ ਇਸ ਟਾਈਮ ਮਸ਼ੀਨਰੀ ਪੋਕਲੈਨ, JCB ਦੇ ਨਾਲ ਜਿੱਥੇ ਜਿੱਥੇ ਜਿਸ ਤਰ੍ਹਾਂ ਸੰਗਤਾਂ ਵੀ ਆਪਣੀ ਤਨਦੇਹੀ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਹਨ। ਬੋਰਿਆਂ ਦੇ ਨਾਲ, ਤਾਰਾਂ ਦੇ ਨਾਲ ਜੋ ਕ੍ਰੇਟ ਬੰਨ੍ਹ ਬੰਨ੍ਹ ਕੇ ਇਹ ਆਰਜੀ ਬੰਨ੍ਹ ਤਿਆਰ ਕੀਤਾ ਹੈ। ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤੱਕ ਨਿਗਾਹ ਜਾਂਦੀ ਹੈ ਕਿ ਜੇ ਇਹਦਾ ਸੀਗੇ ਖੇਤ ਸਨ, ਜੋ ਝੋਨਾ ਬਿਲਕੁਲ ਦਰਿਆ ਦੇ ਵਿੱਚ ਤਬਦੀਲ ਹੋ ਚੁੱਕਾ ਹੈ।
ਇਸ ਟਾਈਮ ਵੀ ਤੁਸੀਂ ਤਸਵੀਰਾਂ ਜੋ ਦੇਖ ਰਹੇ ਹੋ, ਵਿੱਚੇ ਸੇਵਾਦਾਰ ਤੇ ਵਿੱਚੇ ਕੋਈ ਠੇਕੇਦਾਰ ਦੀ ਲੇਬਰ ਵੀ ਲੱਗੀ ਹੋਈ ਹੈ ਇੱਥੇ, ਜੋ ਕਰੇਟ ਬੰਨ੍ਹ ਬੰਨ੍ਹ। ਇੱਥੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿਵੇਂ ਪਾਣੀ ਦੀ ਮਾਰ ਦੇ ਨਾਲ ਇਹ ਜੋ ਬੰਨ੍ਹ ਹੈ ਕਿਵੇਂ ਪ੍ਰਭਾਵਿਤ ਹੋਇਆ ਹੈ, ਕਿੱਦਾਂ ਬੁਰੀ ਤਰ੍ਹਾਂ ਕਾਫੀ ਲੰਬਾਈ ਦੇ ਵਿੱਚ ਟੁੱਟਿਆ ਹੋਇਆ ਹੈ।
ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅਸੀਂ ਇਸ ਵੇਲੇ ਬੁਰਜ ਟਹਿਲਦਾਸ ਦਰਿਆ ਦੇ ਬੰਨ੍ਹ ਦੇ ਉੱਪਰ ਹਾਂ। ਤਕਰੀਬਨ 12 ਤੋਂ 14 ਕਿੱਲੇ ਉਰੇ ਤੱਕ ਨਾਲ ਦੀ ਜ਼ਮੀਨ ਜਿਹੜੀ ਝੋਨਾ ਸੁੱਟ ਰਿਹਾ। ਇਸ ਜਗ੍ਹਾ ਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਵੀ ਮਹਾਂਪੁਰਖ ਵਧੀਆ ਤਰੀਕੇ ਦੇ ਨਾਲ ਜਾਲ ਲੈ ਕੇ ਹੋਰ ਟਰਾਲੀ 'ਚ ਬਹੁਤ ਸੰਗਤ ਲੈ ਕੇ ਆ ਰਹੀ ਹੈ। ਕੁਛ ਕੁ ਹੋਰ ਜਾਣਕਾਰੀ ਮਿਲ ਰਹੀ ਹੈ ਕਿ ਸੀ ਹੋਈ ਜਿਹਦੇ ਪਾਣੀ ਹੋਰ ਛੱਡਿਆ ਜਾਣਾ ਤੇ ਉਹਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਤੇ ਮਿੱਟੀ ਦੇ ਥੈਲੇ ਉਹ ਸੰਗਤ ਲੈ ਕੇ ਇੱਥੇ ਬੰਨ੍ਹ ਤੇ ਪਹੁੰਚਣ ਦੀ ਕਿਰਪਾ। ਪਰਸੋਂ ਚੌਥ ਇਹ ਸੀਗਾ, ਇਹੀ ਆ ਵੀ ਵਿੱਚ ਉਹ ਸਾਰੇ ਆਸ ਵੀ ਹੈ ਨਹੀਂ ਆਪਦੇ, ਪਰ ਕਾਰਨ ਇਹੀ ਆ ਵੀ ਸਰਕਾਰਾਂ ਨੇ ਤਾਂ ਇਹ ਕਹਿ ਦੇਣਾ ਜੀ ਹਾਂਜੀ ਇਹ ਤਾਂ ਨੇ ਕਰਨਾ ਐਦਾਂ ਤਾਂ ਹੁਣ ਸਾਰਾ ਕੁਝ ਹੀ ਸੰਗਤ ਕਰ ਰਹੀ ਆ। ਸਾਰੇ ਆਮ ਲੋਕ ਇਹ ਆਮ ਸੰਗਤ ਦੇ ਉਸ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਨਾਲ ਹੋ ਜੂ, ਸਾਡੀ ਸਿਆਣਪ ਨਾਲ ਤਾਂ ਨਹੀਂ ਇਹ ਕੁਝ ਵੀ ਹੋਣਾ। ਕਰਨਾ ਪਰਮੇਸ਼ਰ, ਬਚਨ ਵੀ ਹਨ, ਭੈ ਵਿੱਚ ਚੱਲੇ ਹੈ ਲੱਖ ਦਰਿਆਓ। ਇਸ ਕਰਕੇ ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਬੇਨਤੀ ਆ, ਥੈਲੇ ਭਰ ਕੇ ਉਹ ਬਲਤਾ ਕਰੋ। ਲੰਗਰ ਪਾਣੀ ਦੇ ਪਹਿਰੇ ਜਿਹੜੇ ਕਰ ਰਹੀ ਹੈ ਗੁਰੂ ਸਾਹਿਬ ਦੇ ਖਜ਼ਾਨਿਆਂ ਦੇ ਵਿੱਚ ਹੋਰ ਸੰਗਤਾਂ ਨੇ, ਮਹਾਂਪੁਰਖ ਲੱਗੇ ਹੋਏ ਨੇ, ਸੰਗਤਾਂ ਲੱਗੀਆਂ ਹੋਈਆਂ ਆ ਰਹੇ ਨੇ, ਆਪਣੇ ਕੋਲ ਡੀਜ਼ਲ ਫੂਕ ਰਹੇ ਨੇ, ਟਰੈਕਟਰ ਨਹੀਂ ਹਨ, ਉਹ ਹੱਥੀਂ ਕਰ ਰਹੇ ਨੇ। ਸੋ ਇਹੀ ਬੇਨਤੀ ਆ ਵੀ।